ਸਤਿ ਸ਼੍ਰੀ ਅਕਾਲ ਦਰਸ਼ਕੋ, 10 ਅਕਤੂਬਰ ਨੂੰ ਫਿਲਮ ਰਿਲੀਜ਼ ਹੋਣ ਜਾਣ ਵਾਲੀ ਹੈ ਸੂਹੇ ਵੇ ਚੀਰੇ ਵਾਲਿਆ, ਤੇ ਅੱਜ ਮੇਰੇ ਨਾਲ ਨੇ ਉਹਦੇ ਰਾਈਟਰ ਤੇ ਐਕਟਰ Bir Singh ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਭਾਜੀ, ਥੋੜ੍ਹਾ ਜਿਹਾ ਫਿਲਮ ਬਾਰੇ ਦੱਸੋ ਤੇ ਆਪਣੇ ਕਰੈਕਟਰ ਬਾਰੇ ਦੱਸੋ। ਆਈ ਨੋ ਕਿ ਤੁਸੀਂ ਜ਼ਿਆਦਾ ਰਿਵੀਲ ਨਹੀਂ ਕਰ ਸਕਦੇ ਉਸ ਚੀਜ਼ ਨੂੰ, ਥੋੜ੍ਹਾ ਜਿਹਾ ਸਾਨੂੰ ਸ਼ੇਅਰ ਕਰੋ।
ਫਿਲਮ ਜਿਹੜੀ ਹੈ ਉਹ ਦੋ ਪੀਰੀਅਡਸ ਦੇ ਵਿੱਚ ਖੇਡਦੀ ਹੈ ਜੀ, ਔਰ ਇੱਕ ਸਿੱਧੇ ਸਾਦੇ ਜਿਹੇ ਮੁੰਡੇ ਦੀ ਕਹਾਣੀ ਹੈ। ਉਹ ਇਸ਼ਕ ਦੇ ਚੱਕਰ ਦੇ ਵਿੱਚ ਉਹ ਕੀ ਕੀ ਪਾਪੜ ਵੇਲਦਾ ਹੈ ਔਰ ਫਿਰ ਉਹਨੂੰ ਕਿੱਦਾਂ ਕਿੱਦਾਂ ਉਹਦੀ ਜ਼ਿੰਦਗੀ ਦੇ ਸੱਚਾਈਆਂ ਬਾਰੇ ਪਤਾ ਲੱਗਦਾ ਹੈ ਨਾ। ਔਰ ਜਿਹੜਾ ਮੇਰਾ ਕਰੈਕਟਰ ਹੈ, 1947 ਦੀ ਵੰਡ ਦੇ ਸਮੇਂ ਜਦੋਂ ਵੰਡ ਹੋ ਰਹੀ ਸੀ, ਕੁਛ ਕੁ ਬੰਦਿਆਂ ਨੇ ਕਿੱਦਾਂ ਇੱਜ਼ਤਾਂ ਦੀ ਰਾਖੀ ਕੀਤੀ, ਉਹ ਕਰੈਕਟਰ ਉਹਦੇ ਬਾਰੇ ਹੈ ਜੀ।
ਤੁਸੀਂ ਉਹੀ ਪੀਰੀਅਡ ਕਿਉਂ ਚੂਜ਼ ਕੀਤਾ, ਮਤਲਬ 1947 ਵਾਲਾ ਹੀ? Because ਇੱਕ ਪੀਰੀਅਡ ਫਿਲਮ ਬਣਾਉਣਾ ਚਾਹੁੰਦੇ ਕਿ ਕੋਈ ਹੋਰ ਟਾਈਮ ਹੀ ਚੂਜ਼ ਕਰ ਸਕਦੇ, ਕੋਈ ਸਪੈਸੀਫਿਕ ਰੀਜ਼ਨ?
ਨਹੀਂ, ਇੱਦਾਂ ਨਹੀਂ ਕਿ ਚੂਜ਼ ਕੀਤਾ, ਮੈਂ ਕੰਮ ਹੀ ਉੱਤੇ ਕਰਨਾ ਚਾਹੁੰਦਾ ਸੀਗਾ ਇਸ ਕਰਕੇ। ਜੀ ਜੀ।
ਤੇ ਤੁਸੀਂ ਦੱਸਿਆ ਕਿ ਇਹ ਫਿਲਮ ਦਾ ਆਈਡੀਆ ਤੁਹਾਨੂੰ ਆਪਣੇ ਜਦੋਂ ਸੁਪਨੇ ਸੀ ਉਹਦੇ ਵਿੱਚ ਆਇਆ ਸੀਗਾ, ਉਸ ਬਾਰੇ ਥੋੜ੍ਹਾ ਦੱਸੋ।
ਇੱਕ ਇਮੇਜ, ਕਈ ਵਾਰੀ ਕੀ ਹੁੰਦਾ, ਅਸੀਂ ਸੁੱਤੇ ਹੁੰਦੇ ਆ ਨਾ, ਤਾਂ ਕੋਈ ਸੁਪਨਾ ਕਿਸੇ ਹੋਰ ਹੀ ਜ਼ੋਨ ਦਾ ਤੁਹਾਨੂੰ ਆ ਜਾਂਦਾ ਹੈ, ਕੁਛ ਇਮੇਜਿਸ ਦਿਸਦੀਆਂ ਨੇ, ਉਹਦੇ ਚੋਂ ਨਿਕਲਿਆ ਹੋਇਆ ਇੱਕ ਆਈਡੀਆ ਸੀਗਾ ਜਿਹਨੂੰ ਮੈਂ ਕਰਾਫਟ ਕਰਨਾ ਸ਼ੁਰੂ ਕੀਤਾ ਤੇ ਤੁਹਾਡੇ ਸਾਹਮਣੇ ਹੈ ਜੀ।
ਇਹ ਮਿਊਜ਼ਿਕ ਨਾਲ ਵੀ ਹੁੰਦਾ ਤੁਹਾਡੇ ਨਾਲ ਕਿ?
ਹਾਂ, ਮਿਊਜ਼ਿਕ ਨਾਲ ਵੀ ਬਹੁਤ ਵਾਰੀ ਹੁੰਦਾ ਹੈ। ਕਈ ਵਾਰੀ ਕੋਈ ਕੰਪੋਜੀਸ਼ਨ, ਕਈ ਵਾਰੀ ਕੋਈ ਵਰਡ, ਕਈ ਵਾਰੀ ਕੋਈ ਇਮੋਸ਼ਨ ਬਿਲਕੁਲ ਸਟਕ ਕਰ ਜਾਂਦਾ ਦਿਮਾਗ ਦੇ ਵਿੱਚ ਔਰ ਤੁਹਾਨੂੰ ਲੱਗਦਾ ਕਿ ਇਹ ਗੀਤ ਮੈਂ ਪਹਿਲਾਂ ਵੀ ਗਾ ਚੁੱਕਾ ਹਾਂ, ਗੁਣਗੁਣਾ ਚੁੱਕਾ ਹਾਂ ਜਾਂ ਇਹ ਹੋਣਾ ਚਾਹੀਦਾ ਆ, ਤਾਂ ਉਹ ਲਿਖ ਲੈਂਦਾ ਫਿਰ ਮੈਂ।
ਤੁਸੀਂ ਲੂਸਿਡ ਡ੍ਰੀਮਿੰਗ ਬਾਰੇ ਸੁਣਿਆ ਜਿਵੇਂ ਇੱਕ? ਹਾਂਜੀ, ਪਤਾ ਤੁਸੀਂ ਕਰਦੇ ਹੋ ਲੂਸਿਡ ਡ੍ਰੀਮਿੰਗ ਕਰਦੇ ਹੋ?
ਹਾਂਜੀ, ਸੁਣਿਆ ਜੀ, ਸੁਣਿਆ। ਨਹੀਂ, ਇੱਦਾਂ ਮੇਰਾ ਮੈਡੀਟੇਸ਼ਨ ਨੂੰ ਲੈ ਕੇ ਮੇਰਾ ਬੜਾ ਸਿੱਧਾ ਜਿਹਾ ਮਸਲਾ ਹੈ। ਮੈਂ ਇਹ ਨਹੀਂ ਕਿ ਅੱਖਾਂ ਬੰਦ ਕਰਕੇ ਬਹਿਣਾ ਹੀ ਮੈਡੀਟੇਸ਼ਨ ਹੁੰਦੀ ਹੈ। ਮੈਨੂੰ ਐਂ ਲੱਗਦਾ ਕਿ ਤੁਰਦਿਆਂ ਫਿਰਦਿਆਂ ਬਸ ਜਿਹੜੀ ਚੀਜ਼ ਕਰ ਰਹੇ ਹਾਂ ਉਹਦੇ 'ਚ ਧਿਆਨ ਲਾ ਲੈਣਾ, ਉਹ ਮੈਡੀਟੇਸ਼ਨ ਹੈ। ਔਰ ਮੈਡੀਟੇਸ਼ਨ ਦੇ ਨਾਲ ਇੱਕ ਚੀਜ਼ ਹੁੰਦੀ ਹੈ ਕਿ ਅਸੀਂ ਆਪਣੇ ਆਪ ਨੂੰ ਸਿਫਰ ਕਰਨਾ ਹੁੰਦਾ, ਪਰ ਸਿਫਰ ਕਰਕੇ ਕਰਨਾ ਕੀ ਹੈ, ਉਹ ਜ਼ਿਆਦਾ ਵੱਡਾ ਮਕਸਦ ਹੈ। ਤੇ ਮੈਨੂੰ ਲੱਗਦਾ ਕਿ ਗੁਰੂ ਨਾਨਕ ਦਾ ਘਰ ਸਭ ਤੋਂ ਸੋਹਣੀ ਗੱਲ ਉੱਥੇ ਦੱਸਦਾ ਹੈ ਕਿ ਮਨ ਨੂੰ ਸ਼ਾਂਤ ਕਰਨ ਤੋਂ ਬਾਅਦ 'ਚ ਪ੍ਰਭੂ ਦੀ ਬੰਦਗੀ 'ਚ ਬਹਿਣਾ ਕਿੱਦਾਂ ਹੈ। ਮੈਡੀਟੇਸ਼ਨ ਤਾਂ ਉੱਥੋਂ ਸ਼ੁਰੂ ਹੁੰਦੀ ਹੈ।
ਤੇ ਜਨਜੋਤ ਭਾਈ ਨੇ ਜਦੋਂ ਫਸਟ ਟਾਈਮ ਇਹ ਸਟੋਰੀ ਸੁਣੀ ਸੀਗੀ, ਉਹ ਕਿੱਦਾਂ ਔਨ ਬੋਰਡ ਆਏ? ਉਹਨਾਂ ਨੂੰ ਇਸ ਚੀਜ਼ ਕੀ ਡਿਫਰੈਂਟ ਲੱਗਾ ਕਿ ਉਹਨਾਂ ਨੇ ਇਹ ਫਿਲਮ ਚੂਜ਼ ਕੀਤੀ?
ਜਨਜੋਤ ਭਾਜੀ ਨਾਲ ਤਕਰੀਬਨ ਅਸੀਂ 10 ਸਾਲ ਤੋਂ ਮਿੱਤਰ ਹਾਂ, ਪਰਿਵਾਰਾਂ 'ਚ ਵਰਤ ਰਹੇ ਹਾਂ ਇੱਕ ਦੂਸਰੇ ਦੇ ਨਾਲ, ਹੈ ਨਾ। ਜਦੋਂ ਇਹ ਕਹਾਣੀ ਮੈਂ ਕਰ ਰਿਹਾ ਸੀਗਾ ਤਾਂ ਮੈਨੂੰ ਲੱਗਿਆ ਕਿ ਯਾਰ ਭਾਜੀ ਬਹੁਤ ਵਧੀਆ ਨਿਭਾ ਸਕਦੇ ਨੇ। ਭਾਜੀ ਨਾਲ ਜਦੋਂ ਮੈਂ ਸਟੋਰੀ ਸ਼ੇਅਰ ਕੀਤੀ ਤਾਂ ਭਾਜੀ ਨੂੰ ਵੀ ਸਟੋਰੀ ਬਹੁਤ ਪਸੰਦ ਆਈ, ਤਾਂ ਉਹਨਾਂ ਨੇ ਕਿਹਾ ਵੀ ਭਾਜੀ let's do it together, ਆਪਾਂ ਇਕੱਠੇ ਕਰਦੇ ਹਾਂ, ਔਰ ਉਹ ਕਾਫਲਾ ਬਣ ਗਿਆ ਸੀ।
ਇੱਕ ਰਾਈਟਰ ਡਾਇਰੈਕਟਰ ਦੀ ਕੋਲੈਬੋਰੇਸ਼ਨ ਬਹੁਤ ਇੰਪੋਰਟੈਂਟ ਹੁੰਦੀ ਹੈ ਹਰ ਫਿਲਮ ਦੇ ਵਿੱਚ, because writer ਨੇ ਆਪਣੇ ਹਿਸਾਬ ਨਾਲ ਗੱਲ ਕਰਨੀ ਹੁੰਦੀ ਹੈ, ਸਟੋਰੀ ਨੂੰ ਦੱਸਣਾ ਹੁੰਦਾ, ਡਾਇਰੈਕਟਰ ਨੇ ਕੁਝ ਚੀਜ਼ਾਂ ਟਵਕ ਕਰਨੀ ਹੁੰਦਾ। ਤੁਹਾਡੀ ਕੋਲੈਬੋਰੇਸ਼ਨ ਕਿੱਦਾਂ ਸੀਗੀ? ਕੋਈ ਅਗਰ ਤੁਸੀਂ ਚੇਂਜਸ ਦੱਸਣਾ ਚਾਹੁੰਦੇ ਹੋ, ਉਹਨਾਂ ਨੂੰ ਕਿਸ ਢੰਗ ਨਾਲ ਲੈਂਦੇ ਸੀ ਅਗਰ?
ਸਾਡਾ ਬੜਾ ਖੁੱਲ੍ਹਾ ਜਿਹਾ ਸੁਭਾਅ ਹੈ ਦੋਵਾਂ ਦਾ। ਜਿੱਥੇ ਉਹਨਾਂ ਨੇ ਮੈਨੂੰ ਟੋਕਿਆ ਮੈਂ ਐਕਸੈਪਟ ਕੀਤਾ, ਜਿੱਥੇ ਮੈਂ ਉਹਨਾਂ ਨੂੰ ਟੋਕਿਆ ਉਹਨਾਂ ਨੇ ਐਕਸੈਪਟ ਕੀਤਾ, ਔਰ ਬਹੁਤ ਕੋਆਰਡੀਨੇਸ਼ਨ ਦੇ ਨਾਲ ਚੱਲਿਆ ਸੀ। ਕਿਤੇ ਵੀ ਮੈਨੂੰ ਯਾਦ ਹੀ ਨਹੀਂ ਕਿ ਫਿਲਮ 'ਚ ਕਦੀ ਕੋਈ ਇੱਕ ਥਾਂ ਵੀ ਇਹੋ ਜਿਹਾ ਆਇਆ ਹੋਵੇ ਜਿੱਥੇ ਰੌਲੀ ਪਈ ਹੋਵੇ, ਜਿੱਥੇ ਗਾਲੋ ਗਾਲੀ ਹੋਣਾ ਪਿਆ ਹੋਵੇ ਜਾਂ ਜਿੱਥੇ ਸਾਡੇ ਸਿਰ ਭਿੜੇ ਹੋਣ, ਕਿਤੇ ਵੀ ਨਹੀਂ ਹੋਇਆ।
ਸਭ ਤੋਂ ਟਫ ਸੀਨ ਕਿਹੜਾ ਸੀ ਤੁਹਾਡੇ ਲਈ ਲਿਖਣ ਲਈ ਜਾਂ ਫਿਰ ਪਰਫਾਰਮ ਕਰਨ ਲਈ, ਉਸ ਬਾਰੇ ਕੋਈ ਦੱਸੋ।
ਜੇ ਸਭ ਤੋਂ ਟਫ ਸੀਨ ਦੀ ਗੱਲ ਕਰਾਂ ਤਾਂ ਕਲਾਈਮੈਕਸ ਨੂੰ ਲੈ ਕੇ ਸਾਡੇ 'ਚ, ਮਤਲਬ ਐਡਿਟ ਨੂੰ ਲੈ ਕੇ ਚੀਜ਼ਾਂ ਸੀਗੀਆਂ ਕਿ ਕਲਾਈਮੈਕਸ ਦਾ ਐਡਿਟ ਜਿਹੜਾ ਉਹ ਕਿੱਦਾਂ ਦਾ ਹੋਵੇ।
ਇਹ ਤੁਸੀਂ ਪਹਿਲੀ ਫਿਲਮ ਲਿਖੀ ਹੈ ਨਾ, ਤੇ ਕਿਹ 'ਚ ਜ਼ਿਆਦਾ ਮਜ਼ਾ ਆਉਂਦਾ ਹੈ, ਸੌਂਗਸ ਲਿਖਣ ਦੇ ਵਿੱਚ ਜਾਂ ਫਿਰ ਫਿਲਮ ਲਿਖਣ ਦੇ ਵਿੱਚ?
ਮੈਂ ਭਾਜੀ ਜਦੋਂ ਗੀਤ ਵੀ ਲਿਖਦਾ ਹਾਂ ਨਾ, ਤਾਂ ਗੀਤ ਦੀ ਵੀ ਇੱਕ ਕਹਾਣੀ ਮੇਰੇ ਦਿਮਾਗ 'ਚ ਚੱਲਦੀ ਹੁੰਦੀ ਹੈ, ਜਾਂ ਉਹ ਮੇਰੀ ਨਿੱਜੀ ਜ਼ਿੰਦਗੀ ਦੀ ਹੁੰਦੀ ਹੈ ਜਾਂ ਫਿਰ ਮੈਂ ਉਹ ਸਿਰਜ ਲੈਂਦਾ ਆਪਣੇ ਅਰਾਊਂਡ ਕਿ ਇੱਦਾਂ ਹੋਇਆ ਹੋਊਗਾ, ਫਿਰ ਇਹ ਗੀਤ ਉਪਜਿਆ ਹੋਊਗਾ। ਸੋ ਉਹ ਕਨੈਕਟਡ ਨੇ, ਇੱਦਾਂ ਨਹੀਂ ਮੈਂ ਕਹੂੰਗਾ ਕਿ ਇਹ 'ਚ ਵੱਧ ਮਜ਼ਾ, ਇਹ 'ਚ ਘੱਟ ਹੈ। ਹੁਣ ਇਹ ਜਦੋਂ ਮੈਂ ਕਹਾਣੀ ਲਿਖ ਰਿਹਾ ਸੀ ਤੇ ਇਹਦੇ ਗੀਤ ਆਪ ਮੁਹਾਰੇ ਆ ਰਹੇ ਸੀਗੇ, ਤਾਂ ਦੋਵੇਂ ਕਨੈਕਟਡ ਨੇ।
ਤੇ ਐਕਟਿੰਗ ਕਲਾਸਿਸ ਬਾਰੇ ਦੱਸੋ, ਕਿਉਂਕਿ ਤੁਸੀਂ ਤੇ ਨਿਰਵੈਰ ਭਾਜੀ ਵੀ ਐਕਟਿੰਗ ਕਲਾਸਿਸ ਲੈ ਰਹੇ ਹੋ, ਉਹਦੇ ਵਿੱਚ ਤੁਸੀਂ ਕੀ ਨਵਾਂ ਸਿੱਖਿਆ ਤੇ ਕੀ ਤੁਹਾਨੂੰ ਚੈਲੰਜਸ ਆਏ?
ਮਨਦੀਪ ਭਾਜੀ, ਪਹਿਲੀ ਗੱਲ ਤਾਂ ਉਹਨਾਂ ਦਾ ਸਿਖਾਉਣ ਦਾ ਤਰੀਕਾ ਬੜਾ ਸਰਲ ਤੇ ਸਿੱਧਾ। ਉਹਨਾਂ ਨੇ ਕਦੀ ਕਾਪੀ ਪੈਨ ਫੜ ਕੇ ਸਾਨੂੰ ਨੋਟਸ ਨਹੀਂ ਲਿਖਾਏ ਕਿ ਐਂ ਕਰਨਾ ਜਾਂ ਐਂ ਕਰਨਾ। ਉਹਨਾਂ ਨੇ ਪ੍ਰੈਕਟੀਕਲੀ ਸਾਨੂੰ ਨਿੱਕੀਆਂ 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 ਚੀਜ਼ਾਂ ਮਾਈਂਡ ਵਾਈਜ਼। ਐਗਜ਼ਾਮਪਲ ਦਿੰਦਾ, ਇੱਕ ਸੀਨ ਹੈ ਫਿਲਮ ਦੇ ਵਿੱਚ ਕਿ ਮੈਂ ਰੱਸੀ ਖਿੱਚ ਰਿਹਾ, ਤਾਂ ਜਦੋਂ ਰੱਸੀ ਖਿੱਚ ਰਿਹਾ ਸੀਗਾ ਤਾਂ ਉਹਨਾਂ ਨੇ ਕਿਹਾ ਕਿ ਭਾਜੀ ਤੁਹਾਡੀ ਬਾਡੀ ਸਟਿਫ ਨਹੀਂ ਹੋ ਰਹੀ, ਰੱਸੀ ਇੱਦਾਂ ਖਿੱਚ ਰਹੇ ਹੋ ਕਿ ਜਿੱਦਾਂ ਥੱਲੇ ਭਾਰ ਹੈ ਨਹੀਂ, ਇਹਨੂੰ ਫੀਲ ਕਰੋ ਕਿ ਥੱਲੇ ਬਹੁਤ ਭਾਰ ਹੈ। ਤੁਹਾਡੀ ਬਾਡੀ ਦੇ ਵਿੱਚ, ਤੁਹਾਡੇ ਸਪਾਈਨ ਦੇ ਵਿੱਚ, ਤੁਹਾਡੇ ਕੋਰ ਦੇ ਵਿੱਚ ਸਟਿਫਨੈਸ ਹੋਣੀ ਚਾਹੀਦੀ ਹੈ ਕਿ ਜ਼ੋਰ ਲੱਗ ਰਿਹਾ ਹੈ ਨਾ, ਉਹ ਫੇਸ ਦੇ ਉੱਤੇ ਵੀ ਆਊਗੀ, ਉਹ ਲੱਤਾਂ ਉਹ ਪੈਰ ਦੇ ਨਹੁੰ ਤੱਕ ਜਾਊਗੀ ਉਹ ਚੀਜ਼, ਹੈ ਨਾ।
ਫੇਸ ਦੇ ਉੱਤੇ ਵੀ ਉੱਦਾਂ ਦਾ।
ਉਹ ਕਿੱਦਾਂ ਆਪਣੀ ਬਾਡੀ 'ਚ ਉਹਨੂੰ ਲੈ ਕੇ ਆਉਂਦਾ, ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਸਾਡੇ ਕੋਲੋਂ ਕੰਮ ਕਰਵਾਇਆ।
ਆਪਣੇ India Pakistan ਦੇ ਟੈਂਸ਼ਨਸ ਚੱਲਦੇ ਰਹਿੰਦੇ ਨੇ ਤੇ ਬਟ ਆਪਾਂ ਜਿਵੇਂ ਪੰਜਾਬੀ ਫਿਲਮਾਂ ਕਾਫੀ ਉਸ ਚੀਜ਼ ਨੂੰ ਜੋੜਨ ਦੀ ਕੋਸ਼ਿਸ਼ ਕਰਦੇ, ਇਹ ਫਿਲਮ ਵੀ ਉਸੇ ਤਰ੍ਹਾਂ ਹੀ ਹੈ। ਤੇ ਤੁਹਾਨੂੰ ਕੀ ਲੱਗਦਾ ਕਿ ਆਪਾਂ ਇਸ ਚੀਜ਼ ਤੇ ਕੋਈ ਡੈਂਟ ਵੀ ਪਾ ਪਾ ਰਹੇ ਹਾਂ ਇਹੋ ਜਿਹੀ ਫਿਲਮਾਂ ਕਰਕੇ, ਤੇ ਕੀ ਲੱਗਦਾ ਕਿ ਆਡੀਅੰਸ ਕੀ ਲੈ ਕੇ?
ਨਹੀਂ, ਡੈਂਟ ਪਵੇ ਨਾ ਪਵੇ ਉਹ ਬਾਅਦ ਦੀ ਗੱਲ ਹੈ। ਮੈਂ ਕਹਿੰਦਾ ਕਿ ਗੱਲ ਤਾਂ ਕਰਾਂਗੇ ਨਾ ਅਸੀਂ ਗੱਲ ਕਰਨੀ ਤਾਂ ਬੰਦ ਨਹੀਂ ਕਰ ਸਕਦੇ। ਜੇ ਨਫ਼ਰਤ ਦੀ ਗੱਲ ਹੁੰਦੀ ਹੈ ਤਾਂ ਪਿਆਰ ਦੀ ਕਿਉਂ ਨਾ ਹੋਵੇ, ਪਿਆਰ ਦੀ ਤਾਂ ਪਹਿਲਾਂ ਹੋਣੀ ਚਾਹੀਦੀ ਹੈ। ਸੋ ਅਸੀਂ ਤਾਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਇਨਸਾਨੀਅਤ ਦਾ ਪਿਆਰ ਜਿਹੜਾ ਨਾ ਉਹ ਹੱਦਾਂ ਨਾਲ ਸੀਮਿਤ ਨਹੀਂ ਕੀਤਾ ਜਾ ਸਕਦਾ। ਉਹ ਹੈਗਾ ਤਾਂ ਹੈਗਾ, ਉਹ ਰਹਿਣਾ ਤਾਂ ਰਹਿਣਾ, ਹੈ ਨਾ। ਜ਼ਰੂਰੀ ਨਹੀਂ, ਹੁਣ ਮੈਂ ਆਪਣੀ ਨਿੱਜੀ ਗੱਲ ਦੱਸਦਾ, ਮੈਨੂੰ ਅਰੈਬਿਕ ਮਿਊਜ਼ਿਕ ਬਹੁਤ ਪਸੰਦ ਹੈ। ਹੁਣ ਮੇਰੀ ਇਸ ਪਸੰਦ ਦੇ ਉੱਤੇ ਕੋਈ ਰੋਕ ਥੋੜ੍ਹੀ ਲਾ ਸਕਦਾ। ਪਸੰਦ ਹੈ ਤਾਂ ਪਸੰਦ ਹੈ, ਕੀ ਕਰ ਸਕਦਾ।
ਅਰੈਬਿਕ ਮਿਊਜ਼ਿਕ ਕਿਉਂ, ਕੁਝ ਰੀਜ਼ਨ ਸਪੈਸੀਫਿਕ?
ਮੈਨੂੰ ਨਹੀਂ ਪਤਾ ਰੀਜ਼ਨ ਇਹਦਾ, ਮੈਂ ਜਦੋਂ ਸੁਣਦਾ ਮੈਨੂੰ ਬਹੁਤ ਚੰਗਾ ਲੱਗਦਾ। ਹਾਂਜੀ।
ਤੇ ਕੁਝ ਸੁਣਾਉਣਾ ਚਾਹੋ ਅਗਰ ਤੁਸੀਂ ਦਰਸ਼ਕਾਂ ਨੂੰ, ਐਨੀਥਿੰਗ?
ਜੀ ਜ਼ਰੂਰ। ਜਦੋਂ ਮੈਨੂੰ ਗਲ ਨਾਲ ਲਾਵੇਂ ਰਾਂਝਣਾ, ਜਦੋਂ ਮੈਨੂੰ ਗਲ ਨਾਲ ਲਾਵੇਂ ਰਾਂਝਣਾ, ਮੈਨੂੰ ਲੱਗਦਾ ਏ ਅੱਲਾ ਦੀ ਪਨਾਹ ਵਰਗਾ ਸਾਡਾ ਮਿਲਣਾ, ਹਾਏ ਸਾਡਾ ਮਿਲਣਾ, ਸਾਡਾ ਮਿਲਣਾ ਏ ਰਾਵੀ ਤੇ ਚਨਾਂ ਵਰਗਾ ਸਾਡਾ ਮਿਲਣਾ, ਓ ਸਾਡਾ ਮਿਲਣਾ। Thank you, thank you ਜੀ।
Thank you, thank you ਭਾਜੀ। ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਲਾਸਟ ਦੇ ਵਿੱਚ ਫਿਲਮ ਬਾਰੇ?
10 ਤਰੀਕ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਜੀ, 10 ਅਕਤੂਬਰ ਨੂੰ, ਔਰ ਫਿਲਮ ਪੰਜਾਬ ਦੀ ਗੱਲ ਕਰਦੀ ਆ, ਦੋਨਾਂ ਪੰਜਾਬਾਂ ਦੀ ਗੱਲ ਕਰਦੀ ਆ, ਪੰਜਾਬ ਦੀ ਖੇਤੀਬਾੜੀ ਦੀ ਗੱਲ ਕਰਦੀ ਆ, 1947 ਦੀ ਵੰਡ ਦੀ ਗੱਲ ਕਰਦੀ ਆ, ਪਰਿਵਾਰਾਂ ਦੀ ਗੱਲ ਕਰਦੀ ਆ, ਔਰ ਬਿਲਕੁਲ ਫੈਮਿਲੀ ਡਰਾਮਾ ਹੈ ਜੀ। ਕਾਮੇਡੀ ਵੀ ਹੈ, ਇਮੋਸ਼ਨਸ ਵੀ ਹੈ, ਤੁਹਾਨੂੰ ਬਹੁਤ ਮਜ਼ਾ ਆਊਗਾ, ਜ਼ਰੂਰ ਦੇਖਣ ਜਾਇਓ ਜੀ।